ਆਰਾਮ ਨਾਲ ਘੋਲ ਕਰਨਾ ਵਾ, ਕੋਈ ਚੱਕਰ ਨਹੀਂਗਾ। ਸਾਗਰ, ਤੁਸੀਂ ਬਾਹਰ ਜਾ ਵੜੋ, ਕੋਈ ਨਾ, ਉਹਨੇ ਆਪੇ ਕਰ ਲੈਣਾ, ਭਲਵਾਨ ਬੰਦਾ ਵਾ, ਉਹਨੂੰ ਪਤਾ ਸਾਰਾ, ਐਵੇਂ ਕੋਚ ਨਾ ਬਣੋ ਤੇ ਮੈਂ ਬਾਹਰ ਜਾ ਵੜੋ। ਲਓ ਜੀ, ਚਲੋ ਜੀ, ਗਰਨੂਰ ਦਾ ਤੇ ਮੰਨੇ ਦਾ ਘੋਲ ਆ। ਦੇਖੋ, ਇਹਨਾਂ ਦੀ ਵੀ ਝੰਡੀ ਸੀਗੀ। ਚੱਕ ਗਰਨੂਰ ਮੰਨਾ, ਗਰਨੂਰ ਮੰਨਾ। ਇੱਕ ਭਲਵਾਨ ਦੌਲਤਪੁਰੇ ਤੋਂ ਆਇਆ ਬਾਈ, ਟੀ-ਸ਼ਰਟ ਨਹੀਂ ਫੜਨੀ। ਸੋਨੀ ਰੈਫਰੀ, ਮਾੜਾ ਦੱਸ, ਨੇੜੇ ਹੋ। ਆ ਗਰਾਊਂਡ ਤੋਂ ਪਿੱਛੇ ਪਿੱਛੇ ਹੋ ਜਾਓ ਯਾਰ, ਦੇਖਣ ਦੋ ਸਾਰਿਆਂ ਨੂੰ ਘੋਲ ਹੁੰਦਾ। ਇਹਨਾਂ ਨੇ ਵੀ ਝੰਡੀ ਦਿੱਤੀ ਸੀ ਇੱਕ ਦੂਜੇ ਨੂੰ। ਤਿੰਨ ਵਜੇ ਦਾ ਟਾਈਮ ਸੀਗਾ, ਪਰ ਹੁਣ ਟਾਈਮ ਸਾਡੇ ਕੋਲ ਹੈਗਾ। ਇਹਨਾਂ ਨੇ ਹੋਰ ਵੀ ਮੇਲਿਆਂ ਤੇ ਜਾਣਾ ਮੁੰਡਿਆਂ ਨੇ, ਇਸ ਕਰਕੇ ਤਾਈਓ ਪਹਿਲਾਂ ਕਰਾਤਾ ਆਪਾਂ ਇਹਨਾਂ ਦਾ ਘੋਲ। ਅੱਜ ਇਹਨਾਂ ਨੇ ਸੈਦੇ ਕੇ ਹਰਾਲੇ ਵੀ ਬੋਕਾ, ਫੇਰ ਇਹਨਾਂ ਨੇ ਮਾਲੀ ਜਾਣਾ ਵਾ ਸੁੱਖੇ ਦੇ ਪਿੰਡ। ਤਿੰਨ ਚਾਰ ਪ੍ਰੋਗਰਾਮ ਬੁੱਕ ਇਹਨਾਂ ਕੋਲ। ਇਹਦਾ ਸਾਡੇ ਸੱਦੇ ਤੇ ਆਏ ਆ ਵਿਚਾਰੇ, ਪਿਆਰ ਸੀ ਇੱਕ ਪ੍ਰਬੰਧਕ ਕਮੇਟੀ ਨਾਲ। ਹਿੰਦਾ ਗਿੱਲ ਬਈ, ਜਿੱਥੇ ਵੀ ਹੋਵੇ ਪਾਣੀ ਛਿੜਕਣਾ ਵਾ, ਟਰੈਕਟਰ ਦੀ ਚਾਬੀ ਲੈ ਕੇ ਆਵੇ ਹਿੰਦਾ ਗਿੱਲ। ਚੱਲ ਜਾਂਟੇ, ਜਾਂਟਾ ਆ ਗਿਆ ਕਹਿੰਦੇ ਰੈਫਰੀਆਂ ਦਾ ਚੇਅਰਮੈਨ। ਇਹਦੀਆਂ ਵੀ ਵਿਸਲਾਂ ਕਹਿੰਦੇ ਦੇਸ਼ਾਂ ਵਿਦੇਸ਼ਾਂ ਵਿੱਚ ਵੱਜੀਆਂ ਵਾ। ਇਹ ਆ ਜਾਂਟਾ ਸੱਦਾ ਸਿੰਘ ਵਾਲੇ ਆ, ਗੁਰਜੰਟ ਸਿੰਘ ਸੰਧੂ। ਲੈ ਬਈ ਮੰਨੇ, ਉਦੋਂ ਤਾਂ ਉਂਗਲਾਂ ਖੜੀਆਂ ਕਰਦਾ ਸੀ। ਲਵਾਓ ਢੂਈ ਢਾਈ ਯਾਰ, ਆਏ ਜੇ ਨਾ ਕਰੋ। ਸਾਰਾ ਗਰਾਊਂਡ ਕਾਲੇ ਸੇਵਾਦਾਰ ਪਾਸੇ ਹੋ ਜਾ। ਬੂਟੇ ਬਾਹਰ ਸੱਦੀ ਦਾ, ਤੈਨੂੰ ਮਾੜੀ ਗੱਲ ਸੁਣੀ ਬੂਟੇ। ਲਾਈਵ ਚ ਘੋਲ ਦੇਖ ਰਿਹਾ ਵਾ। ਮਾੜੀ ਲੱਤ ਲਾ ਸੋਨੀ, ਨੇੜੇ ਹੋ ਰੈਫਰੀ, ਆਏ ਨਹੀਂ ਗੱਲ ਬਾਨੀ। ਉਹ ਟੀ-ਸ਼ਰਟਾਂ ਲਾ ਲਓ। ਅਟਾਰੀ ਤੇ ਲੰਮਾ ਜੱਟ ਭਰਾ, ਖੁੱਲਾ ਟਾਈਮ ਆ, ਜਿੰਨਾ ਟਾਈਮ ਟੀਮਾਂ ਨਹੀਂ ਆਉਂਦੀਆਂ। ਪਾਸੇ ਹੋ ਜਾਓ ਤੋਤੀ, ਪਾਸੇ ਹੋ ਜਾਓ ਬੱਚਿਓ, ਪਾਸੇ ਹੋ ਜਾਓ, ਲਾਈਵ ਚੱਲਦਾ। ਚੱਲ ਚੱਲ, ਭਲਵਾਨ ਡਿੱਗ ਪਿਆ, ਚੱਲ। ਉਹ ਗਰਨੂਰ ਜਿੱਤ ਗਿਆ ਬਾਈ, ਗਰਨੂਰ ਜਿੱਤ ਗਿਆ। ਬਹੁਤ ਬਹੁਤ ਧੰਨਵਾਦ। ਆ ਲਾਈਵ ਵਾਲਾ ਦਿਖਾ, ਪਹਿਲਵਾਨ ਜਿੱਤਿਆ ਸਾਡਾ, ਉਂਗਲੀ ਖੜੀ ਕਰ ਦੇ। ਬਹੁਤ ਬਹੁਤ ਧੰਨਵਾਦ। ਮੰਨਾ ਕਿੱਥੇ? ਮੰਨੇ ਤੂੰ ਵੀ ਆ, ਮੰਨੇ ਉਰੇ ਆ, ਕੋਈ ਨਾ ਹੱਥ ਮਿਲਾ ਇਹਦੇ ਨਾਲ, ਜੱਫੀ ਪਾ, ਕੋਈ ਨਾ ਫੇਰ ਕਰਾਵਾਂਗੇ ਤੁਹਾਡਾ ਘੋਲ, ਜੱਫੀ ਪਾ, ਕੋਈ ਗੱਲ ਨਹੀਂ। ਦੋਨੇ ਭਰਾ ਵਾ, ਠੀਕ ਆ, ਜਿੱਤ ਗਿਆ ਵਾ। ਹੁਣ ਇਹਨਾਂ ਨੇ ਸੈਦੇ ਕੇ ਲੈ ਜਾਣਾ ਮੁੰਡੇ ਬੋਕਾਂ ਨਾ, ਇਹਨਾਂ ਕੋਲ ਆਏ ਤਿੰਨ ਚਾਰ ਪ੍ਰੋਗਰਾਮ ਆ। ਬਹੁਤ ਬਹੁਤ ਧੰਨਵਾਦ ਤੁਹਾਡਾ। ਫੇਰ ਤਿਆਰ ਹੋ ਜੋ, ਤਿੰਨ ਵਜੇ ਫੇਰ ਘੋਲ ਕਰਾ ਦਗੇ ਤੁਹਾਡਾ ਜੇ। ਹਾਂ, ਦੂਰੀ ਵਾਰ ਘੋਲ ਕਰਾਉਣਾ ਤਿੰਨ ਵਜੇ?
ਹਾਂ।
ਲੈ ਵੀ ਗੁਰਨੂਰ, ਫੇਰ ਤਿਆਰ ਹੋ ਜਾ ਤਿੰਨ ਵਜੇ ਫੇਰ।